ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁੱਖ ਦਾ ਦਿਨ ਹੈ ਇੱਕ ਨੌਜਵਾਨ ਬੱਚਾ ਜ ਜਿਹਦੀ ਉਮਰ ਲਗਭਗ 35 ਸਾਲ ਸੀ 10 ਸਾਲ ਤੋਂ ਰੋਜੀ ਰੋਟੀ ਦੀ ਮੋੜ ਵਾਸਤੇ ਵਿਦੇਸ਼ ਗਿਆ ਸੀ ਇਸ ਤੋਂ 1.5 ਮਹੀਨੇ ਪਹਿਲਾਂ ਇੱਕ ਵਾਰ ਕੋਸ਼ਟੀ ਵੀ ਕੱਟ ਕੇ ਗਿਆ ਫੇਰ ਛੁੱਟੀ ਕੱਢ ਕੇ ਗਿਆ ਤੇ ਉੱਚ ਚੇਕ ਉਹ ਬਾਹਰ ਟੈਂਪਰ ਉਹ ਚਿੱਤੇ ਜਿਹੜੇ ਹਾਂ ਟੈਂਪਰ ਜਿਹੜੀ ਆ ਬਹੁਤ ਹੋਈ ਐ ਪਿਛੇ ਦੇ ਦੋ ਭਰਾ ਹਨ ਉਹ ਪਹਿਲਾਂ ਨੇ ਜਿਹੜੇ ਦੋ ਛੋਟੇ ਛੋਟੇ ਬੱਚੇ ਹਨ ਜੋ ਕਿ ਬਹੁਤ ਛੋਟੇ ਨੇ ਉਹ ਜਿਹੜੇ ਛੋਟੀਆਂ ਕਲਾਸਾਂ 'ਚ ਪੜ੍ਹ ਰਹੇ ਨੇ ਇਹ ਉਹ ਆਵਾਜ਼ ਤੋਂ ਕਹਿੰਦਾ ਕਿ ਆਉਣਾ ਲੈ ਇਹਨੇ ਨਾ ਬਲਾਸਟ ਕਰ ਲਿਆ ਕੋਈ ਕਦੋਂ ਇਸੇ ਕਹਾਣੀ ਉਹ ਤੁਹਾਨੂੰ ਅੱਜ ਗੱਲ ਹੋਈ ਹੈ ਫਸਟ ਟਾਈਮ ਸਾਡੀ ਇਹਨੇ ਫਸਟ ਟਾਈਮ ਇਹਦੀ ਗੱਲ ਹੋਈ ਹੈ ਕਿ ਡੈਕਸ ਸੀ ਉਹਦੀ ਮੈਨੂੰ ਮੌਕਾ ਹੀ ਮਿਲਿਆ ਬਾਅਦ ਵਿੱਚ ਹੋ ਗਿਆ ਫਿਰ ਇਹਨੇ ਛੁੱਟੀ ਮਾਰੀ ਜੇ ਸਾਡੀ ਇਹਨੂੰ ਕੋਈ ਮਾਰ ਗਿਆ ਹੋਵੇ ਸਮਝੋ ਉਸੇ ਉਹਦਾ ਕੋਈ ਕੋਈ ਤੱਕ ਇਸ ਤਰੀਕੇ ਨਾਲ ਬਹੁਤ ਹੋ ਗਿਆ ਇਹ ਹਸਪਤਲ ਲੈ ਕੇ ਗਏ ਆ ਡਾਕਟਰਾਂ ਨੇ ਵੀ ਉਹਨਾਂ ਨੂੰ ਜਸਤਕਾਰ ਵਿੱਚ ਰੱਖਿਆ ਹਾਂਜੀ ਜਿਹੜੇ ਨੌਜਵਾਨ ਦੇ ਡੈੱਟੀ ਜੇ ਤਾਂ ਕੀ ਨਾਮ ਸੀ ਤੇ ਕੀ ਗੱਲ ਬਾਤ ਹੈ ਇਹ ਇਹਨਾਂ ਦਾ ਵਿਲੀਅਮ ਸੀ ਹੈ ਜੀ ਛੋਟਾ ਬ੍ਰਦਰ ਹੈ ਮੇਰਾ ਗੱਲ ਬਾਤ ਸੁਭਾਤ ਨਾਲ ਉਹਨਾਂ ਵਾਸਤੇ ਗਿਆ ਮੈਨੂੰ ਕਿੱਸੇ ਕਿ ਨਾ ਠੀਕ ਨਹੀਂ ਹੋ ਗਏ ਤਾਂ ਹਾਂਜੀ ਸ਼ਾਦੀ ਦੇ ਦਰਦ ਹੋਣ ਲਈ ਆ ਮੈਂ ਦੋ ਤਿੰਨ ਵਾਰ ਗਿਆ ਬਿਚਾ ਜ਼ਿਆਦਾ ਤਕਲੀਫ ਨੂੰ ਤੋ ਆਪਾਂ ਡਾਕਟਰ ਕੋਲ ਚਲੇ ਜਾਨੇ ਆ ਤੇ ਕਹਿੰਦਾ ਕੰਨੀ ਵੀ ਭਾਜੀ ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਗੈਸ ਕੁਸਤੀ ਵਾਦੇ ਕਰਕੇ ਹੋਣੀ ਹੈ ਗੈਸਤੀ ਗੋਲੀ ਦੇ ਦਿਓ ਤੁਸੀਂ ਇਹ ਠੀਕ ਹੋ ਜਾਣਾ ਮੈਂ ਗੈਸਤੀ ਗੋਲੀ ਦਿੱਤੀ ਆ ਤੇ ਫਿਰ ਕੀਤਾ ਕਿ ਐਸਟਰ ਪਟੀਆਂ ਜੀ ਮਾਰੀ ਜਾਂਦਾ ਇੱਕ ਦਫਾ ਜਦੋਂ ਬੈਠੀ ਮਾਰੀ ਜਦੋਂ ਉਲਟਾ ਲੰਮੇ ਫੈਲ ਮਹਿਸੂਸ ਕੀਤਾ ਮੈਂ ਕਿ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਪਰ ਇਹ ਦੱਸ ਨਹੀਂ ਰਿਹਾ ਫਿਰ ਮੈਨੂੰ ਥੋੜਾ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਹੋ ਤਾਂ ਮੈਂ ਕਿਹਾ ਯਾਰ ਤੂੰ ਮੋੜਦਾ ਨਹੀਂ ਤੈਨੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਘਾਈ ਜਾ ਨਾ ਵਾ ਇਹ ਫਿਰ ਉਸੇ ਟਾਈਮ ਉੱਠਿਆ ਵਾ ਜਦ ਉੱਠਿਆ ਤਾਂ ਫਿਰ ਉਹਦੇ ਤੋਂ ਬਾਥਰੂਮ ਨੂੰ ਗਿਆ ਉਹਦੀ ਮਗਰੀ ਮੈਂ ਚੱਲੇ ਗਿਆ ਵਾ ਆ ਕਹਿ ਲੱਗਾ ਕਿ ਪਾਜੀ ਮੈਨੂੰ ਨਹਾ ਲੈੰਦੋ ਤੇ ਮੈਂ ਉਹਨੂੰ ਕਿਹਾ ਮੈਂ ਕਿ ਯਾਰ ਆਣ ਕੇ ਨਹਾਣੀ ਪਹਿਲਾਂ ਦਵਾਈ ਲੈਣ ਚਲੀਏ ਤੇ ਕਹਿੰਦਾ ਨਹੀਂ ਨਹੀਂ ਪਾਜੀ ਕੱਲ ਤੁਸੀਂ ਮੈਨੂੰ ਸਵਾਲ ਦਿੱਤਾ ਕੱਲ ਮੈਰਸਟ ਕੀਤੀ ਹੈ ਤਾਂ ਅੱਜ ਮੈਂ ਨਹਾਉਣਾ ਵਾ ਕੱਲ ਮੈਂ ਨਹਾਤਾ ਨਹੀਂ ਆ ਤੇ ਫਿਰ ਮੈਂ ਉਹਨੂੰ ਕਿਹਾ ਮੈਂ ਕਿ ਚੱਲ ਦਹਾ ਲਾ ਤੇ ਉਹਨਾ ਪੁਣ ਹੱਥਾਂ ਦੇ ਲੋਕ ਨਾ ਲਮੀ ਅਸੀਂ ਬਾਹਰ ਬੈਠੇ ਇੱਕ ਟੇਬਲ ਤੇ ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਮੇਰੇ ਮਨ ਚ ਡਰ ਗਿਆ ਪਤਾ ਨਹੀਂ ਮੈਂ ਕਿਤੇ ਇਹ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ गिर ਜਾਵਾਂ ਮੈਂ ਕਿੱਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ ਅ ਲੋਕਲੀ ਗਿਆ ਤੇ ਲੋਕ ਨੇ ਅੰਦਰੋਂ ਲਾ ਲਿਆ ਲੋਕ ਲਾ ਕੇ ਨਹਾ ਕੇ ਬਾਹਰ ਨਿਕਲੇ ਫਿਰ ਆਪਣੇ ਬੈੱਡ ਦੇ ਕੋਲ ਗਿਆ ਜਿਵੇਂ ਅੰਦਰ ਆਇਆ ਉਸੇ ਤਰ੍ਹਾਂ ਮੈਂ ਵੀ ਤੇ ਪਿੱਛੇ ਚੱਲ ਗਿਆ ਤੇ ਮੈਂ ਨਾ ਇੱਕ ਥੋੜੀ ਜਿਹੀ ਕੋਪੀ ਤੇ ਮੇਰੇ ਕੋਲ ਮੈਂ ਮੇਰੇ ਕੋਲ ਫੇਰ ਬੜਾ ਤਿਆਸੀ ਤੇ ਮੈਂ ਕਿਹਾ ਚਲੋ ਜਮ ਮੈਂ ਤੇਲ ਮਲਦਾ ਬਾਗੀ ਤੇ ਫਿਰ ਕਪੜੇ ਬਾ ਫਿਰ ਅਸੀਂ ਦਵਾਈ ਲੈਣ ਚਲੇ ਜੰਨਾ ਕਿਹਾ ਤੇ ਠੀਕ ਹੈ ਭਾਜੀ ਇਹਦੇ ਬਾਅਦ ਵਿੱਚ ਕਹਿਣ ਲੱਗਾ ਕਹਿੰਦਾ ਭਾਜੀ ਯਾਰ ਕਹਿੰਦਾ ਇਦਾਂ ਦੀ ਖਰੇ ਦਰਦ ਨਹੀਂ ਹੋਈ ਮੇਰੇ

ਸਮਝ ਨਹੀਂ ਪਾ ਗਏ ਕਿ ਉਹ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ ਸੋਬਾ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤ ਕੀਤੀਆਂ ਬਰਵ ਜਿੱਕਰ ਅਸੀਂ ਦੋਨੇ ਪਾਸ ਤੇ ਖੇਡਦੇ ਰਹੇ ਔਰ ਸੋਬਾ ਜਦੋਂ ਮੈਂ ਉਠਿਆ ਤਾਂ ਮੈਨੂੰ ਦੇਖਦੇ ਸਾਰ ਹੀ ਪੈਣ ਲੱਗਾ ਕਿ ਪੱਡੀ ਮੇਰੇ ਸ਼ਾਰਕੀ ਦੇ ਦਰਦ ਹੋ ਰਹੀ ਹੈ ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ ਲੇਕਿਨ ਮੈਨੂੰ ਦੇਖਦੇ ਸਾਰ ਹੀ ਇਹ ਗੱਲ ਪਈ ਹੈ ਇਸ ਤਰ੍ਹਾਂ ਸਭ ਵਕ ਹੋਇਆ ਵਰਤੇ ਜਿਸਾ ਕਿ ਜਿਹੜੀ ਨੇ ਡੈਕਟੀਕ ਇੰਤਰੀ ਇਹ 10 ਤਰੀਕ ਨੂੰ ਹੋਈ ਹੈ ਜੇ 10 ਤਰੀਕ ਨੂੰ ਸਵੇਰ ਪੰਜ ਵਜੇ ਤੋਂ ਬਾਅਦ ਉਹ ਚੇਨ ਮੇਰੀ ਨਾਲ ਆਇਆ। ਤੁਹਾਨੂੰ ਮਰਦ ਦੇ ਇਹਨਾਂ ਕਾ ਹਸਪੀਟਲ ਖੜਿਆ ਸੀ ਉਸੇ ਸਮੇਂ ਉਸੇ ਟਾਈਮ ਹਸਪੀਟਲ ক্লোਜ਼ ਹੋ ਜਾ ਰਿਹਾ ਤੇ ਉਹਦੇ ਨਾਲ ਇੱਕ ਰੂਮ ਮੇਟ ਰਹਿ ਰਹੀ ਸੀ ਉਹ ਮੁਸਲਮਾਨ ਬਣ ਰਹੀ ਸੀ ਗਲੀ ਤੋਂ ਉਸਨੇ ਮੈਂ ਜਦੋਂ ਸੁਣਿਆ ਵੀ ਜਲਦੀ ਨਾਲ ਉਸੇ ਸੀਨੀਅਰ ਬਲਾਕ ਕੋ ਵਿਲੀਅਮ ਬਹੁਤ ਅੱਛੇ ਇਨਸਾਨ ਸੀ ਔਰ ਬਹੁਤ ਅੱਛੇ ਇਨਸਾਨਾ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸੰਤੋ ਨੇ ਜਿਹੜਾ ਸਭ ਤੋਂ ਜ਼ਿਆਦਾ ਉਹਨੂੰ ਪਿਆਰ ਕਰਦਾ ਸੀ ਨਾ ਉਸ ਸ਼ਖਸ ਨੇ ਉਸ ਨੂੰ ਬਲਾ ਕੇ ਲੈ ਕੇ ਆਂਦਾ ਦੇ ਦੋਪਰਾ ਇਹਨਾਂ ਤੁਸੀਂ ਦੇਖਿਆ ਆਪਣੀ ਜ਼ਬਾਨ ਦੇ ਵਿੱਚ ਕਿ ਆ ਕਿ ਜਲਦੀ ਜਲਦੀ ਕਰੋ ਜਦੋਂ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਕਿ ਇਹ ਇੰਨੀ ਮੁਸ਼ਕਲ ਦੇ ਵਿੱਚ ਆ ਉਹਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚਲੋ ਸਿੱਧੀ ਕਿਰੇਮਪੁਰ ਪੰਜ ਸ਼ਾਮ ਭਦਰ ਨੇ ਫਾਟ ਕੇ ਉਹਨੂੰ ਥੱਲੇ ਜਦੋਂ ਲਾਇਆ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਉਹ ਸੰਜੀਨੀਅਰ ਨੇ ਹਸਪੀਟਲ ਦੂਰ ਨਹੀਂ ਸੀ ਨੇੜੇ ਕੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕ ਅਪ ਕੀਤਾ ਉਹਦਾ ਤੇ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰ ਉਹ ਜਿਹੜੀ ਲੇਡੀਜ਼ ਡਾਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਹ ਤਾਂ ਕਿ ਨਹੀਂ ਮਤਲਬ ਕਿ ਡੈੱਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਤੇ ਦਵਾਈ ਹੈ ਤੇ ਦੋਨਾਂ ਨੇ ਮਤਲਬ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪੀਟਲ ਲੈ ਕੇ ਗਏ ਨੇ ਅੱਗੇ ਵੀ ਉਹਨਾਂ ਦੀ ਗੱਡੀ ਜਾ ਰਹੀ ਸੀ ਪਿੱਛੇ ਪਿੱਛੇ ਸਾਢੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਜਦੋਂ ਅਸੀਂ ਉਹ ਜਗ੍ਹਾ ਤੇ ਪਹੁੰਚੇ ਤਾਂ ਸਾਡੇ ਜਾਨ ਤੋਂ ਆਪਣਾ ਟ੍ਰੀਟਮੈਂਟ ਨਾਲ ਸ਼ੁਰੂ ਕਰਤਾ ਤ ਲੇਕਿਨ ਵਿਲੀਅਮ ਵਾਪਸ ਨਹੀਂ ਮਰਦਾ ਸ ਉਹਥੇ ਕਿਹੜੀ ਕੰਪਨੀ 'ਚ ਕੰਮ ਕਰਦਾ ਇਹ ਕੰਪਨੀ ਦਾ ਨਾਮ ਸਰ ਕੀ ਨਾ ਸੀ